ਬਾਹਰ ਨਿਕਲ ਚਿੱਟੀਏ ਜੇ ਤੇਰੀ ਹਿੰਮਤ ਕਿੱਦਾਂ ਪਈ ਸਾਡੀ ਕੁੜੀ ਨੂੰ ਹੱਥ ਲਾਉਣ ਦੀ?
ਕੀ ਗੱਲ ਹੋਈ ਆ ਨੀ ਇੰਨੀ ਜੰਜ ਕਿੱਥੋਂ ਇਕੱਠੀ ਕਰ ਲਿਆਈਆਂ? ਕੀ ਰੌਲਾ ਪਾਇਆ ਵਾ?
ਦੱਸ ਦੇ ਇਹਨਾਂ ਨੂੰ ਕਾਹਦਾ ਰੌਲਾ ਪਾਇਆ। ਪਹਿਲੇ ਆਪਣੀ ਨਿੱਕੀ ਜਿਹੀ ਭੰਬੀਰ ਨੂੰ ਬਾਹਰ ਕੱਢ, ਉਹਦਾ ਝਾਟਾ ਤੇ ਅਸੀਂ ਅੱਜ ਖੋਨੇ ਆ।
ਕੀ ਬਕਵਾਸ ਕਰੀ ਜਾਂਦੇ ਨੇ? ਕੀ ਸਾਡੀ ਕੁੜੀ ਨੇ ਤੁਹਾਡੀ ਕੁੜੀ ਨੂੰ ਫੱਟ ਮਾਰਤਾ? ਚੰਗਾ ਚਾਹੁੰਦੇ ਜੇ ਤੇ ਇੱਥੋਂ ਮੁੜ ਜਾਓ, ਮੇਰੇ ਵੀਰਾਂ ਦਾ ਸੁਭਾਅ ਬੜਾ ਕੱਬਾ ਜੋ, ਫਿਰ ਨਾ ਕਿ ਇੱਥੇ ਸਿਰ ਪਾਟੇ ਹੋਣ।
ਅਸੀਂ ਵੀ ਗੱਡ ਚੂੜੀਆਂ ਨੀ ਪਾਈਆਂ, ਵੇਖੀ ਤੁਹਾਡੀਆਂ ਗੁੱਤਾਂ ਫੜ ਫੜ ਕਿੱਦਾਂ ਘੁਮਾਉਂਦੀਆਂ।
ਨਹੀਂ ਤੁਸੀਂ ਲੜਨ ਆਈਆਂ ਜੇ ਕਿ ਚਿੱਟੀਆਂ ਚੁੰਨੀਆਂ ਲੈ ਕੇ ਮਕਾਣੇ ਆਈਆਂ ਜੇ?
ਬਰਸ਼ਿਆਰ ਕੇ ਭਰਾ ਲੈ ਕੇ ਆਏ ਹਾਂ ਨਾਲ, ਅੱਜ ਤੇ ਸਾਰਾ ਕੰਜਰਖਾਨਾ ਮੁਕਾ ਕੇ ਜਾਵਾਂਗੇ, ਮਕਾਨਾ ਹੀ ਆਉਣਗੇ ਅੱਜ ਇੱਥੇ।
ਸਾਡੇ ਵੀ ਭਰਾ ਹੈਗੇ ਆ, ਅਸੀਂ ਕਿਹੜਾ ਘਰ 'ਚ ਕੁੱਤੇ ਪਾਲੇ ਆ?
ਸਾਦੇ ਨੇ ਆਪਣੇ ਭਰਾਵਾਂ ਨੂੰ ਵੇਖ ਲੈਣੇ ਬੜੇ ਸੂਰਮਿਆਂ ਨੂੰ।
ਜੇ ਕਿਤੇ ਸਾਡੇ ਭਰਾ ਆ ਗਏ ਨਾ, ਤੁਹਾਨੂੰ ਭੱਜ ਨਾਲ ਰਾਹ ਵੀ ਨੀ ਲੱਭਣਾ।
ਮੈਂ ਨਾ ਅੱਜ ਕੱਢ ਹੀ ਲਵਾਂ ਆਪਣੇ ਭਰਾਵਾਂ ਨੂੰ, ਵੇਖ ਲੈਨੇ ਵੱਡੇ ਭਲਵਾਨਾਂ ਨੂੰ।
ਨਿਕਲੋ ਬਿਮਾਰੀ ਪੈਣੇ ਬਾਹਰ, ਡੀਪੂ ਵਾਲੀ ਕਣਕ ਖਾ ਖਾ ਤੁਸੀਂ ਢਿੱਡ ਵਧਾਏ ਆ, ਉਦੋਂ ਬਾਹਰ ਆਉਣਾ ਜਦੋਂ ਅਗਲੇ ਸਿਰ ਪਾੜ ਗਏ। ਵੀਰ, ਇਹਨਾਂ ਦੀਆਂ ਹੱਡੀਆਂ ਦਾ ਚੂਰਮਾ ਬਣਾ ਕੇ ਘੱਲਣਾ ਈ।
ਭਾਜੀ, ਅਸੀਂ ਤੇ ਮਾਫੀ ਮੰਗਣ ਆਏ ਆ, ਨਿਆਣੇ ਆ, ਨਿਆਣਿਆਂ ਦੀ ਲੜਾਈ ਤੁਸੀਂ ਕਾਹਤੋਂ ਆਉਂਦੇ? ਆਪੇ ਇਹਨਾਂ ਨੇ ਕੱਲ ਨੂੰ ਫੇਰ ਇਕੱਠੇ ਹੋ ਕੇ ਉੱਥੇ ਹੀ ਖੇਡਣਾ। ਤੁਸੀਂ ਜਾਓ, ਸਮਝਾ ਦਿੰਦੇ ਅਸੀਂ ਕੁੜੀ ਨੂੰ।
ਉਹ ਵੱਡਿਆ ਚਲ ਗਏ ਆ।
ਚਲ ਗਏ ਆ।
ਉਹ ਸ਼ੁਕਰ ਆ ਭਰਾਵਾ, ਜਿੱਦਾਂ ਦੇ ਉਹ ਨਿਗਰੋ ਜੇ ਸੀ, ਉਹਨਾਂ ਨੇ ਤੁਹਾਨੂੰ ਕੁੱਟ-ਕੁੱਟ ਮਾਰ ਦੇਣਾ ਸੀ।
ਲੱਖ ਦੀ ਲਾਹਨਤ ਤੁਹਾਡੀ ਬਦਮਾਸ਼ੀ ਤੇ ਸਾਡੀ ਨੱਕ ਕਟਵਾ ਕੇ ਰੱਖਤੀ ਆ ਅੰਤਰੇ ਰਾਸ਼ਨ ਦੇ ਵੈਰੀ।